ਅੱਜ ਦੀ ਸ਼ਾਰਟ ਵੀਡੀਓ ਵਿੱਚ ਨਾ ਆਪਾਂ ਤੁਹਾਨੂੰ ਦੋ ਨਗੀਨੇ ਦਿਖਾਉਣੇ ਆ ਬਾਈ। ਜਿਹੜੀ ਵੀਡੀਓ ਬਣਾਈ ਹੈ ਨਾ ਬਾਈ ਜੱਗੀ ਕੋਲੋਂ ਬਣਾਈ ਹੈ, ਪਿੰਡ ਸੈਦੋ ਤੋਂ, ਤੇ ਦੋਵੇਂ ਬਾਈ ਤਾਜ਼ੀਆਂ ਸੂਈਆਂ ਨੇ, ਚੰਗੇ ਕੱਦ ਵਾਲੀਆਂ, ਚੰਗੇ ਵਜਨ ਵਾਲੀਆਂ ਵਹਿੜਾਂ ਨੇ। ਬਾਈ ਨਾਮ ਤੇ ਐਡਰੈਸ ਬੋਲ ਦਿਓ ਜੱਗੀ ਬਾਈ।
ਨਾਮ ਬਾਈ ਜੀ ਆਪਣਾ ਜੱਗੀ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਆਪਣਾ ਨਿਹਾਲ ਸਿੰਘ ਬੁਲਾਰਾ ਜੀ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਬਾਈ।
97813 30809 ਆ ਜੀ।
ਤੇ ਹਰ ਟਾਈਮ ਨਗੀਨੇ ਆਉਂਦੇ ਆ?
ਹਾਂਜੀ, ਹਰ ਟਾਈਮ ਵਹਿੜਾਂ ਵਧੀਆ ਹੁੰਦੀਆਂ ਜੀ, ਬਸ ਲੈਨੇ ਆਪਾਂ ਸਾਫ ਸੁਥਰੀ ਆ ਬਾਈ।
ਠੀਕ ਹੈ ਬਾਈ।
ਹਾਂਜੀ।
ਪਹਿਲੇ ਨੰਬਰ ਵਾਲੀ ਕਿਹੜਾ ਸੂਆ?
ਇਹ ਬਾਈ ਦੂਜੇ ਸੂਏ ਸੂਈ ਹੈ। 2 ਦਿਨ ਹੋ ਗਏ ਇਹਨੂੰ ਸੂਈ ਨੂੰ।
ਠੀਕ ਹੈ।
ਇਸ ਟਾਈਮ 21-22 ਕਿਲੋ ਥੱਲੇ ਬੋਲੀ ਸਟਾਰ ਹੋਊਗੀ, ਬੰਦਾ ਚਾਰ ਡੰਗ ਚੋ ਕੇ ਲੈ ਕੇ ਜਾਵੇ।
ਬਾਈ ਕਹਿੰਦਾ ਕੋਈ ਬਾਈ ਦਿੱਕਤ ਨਹੀਂ, ਕਿੰਨਾ ਦੁੱਧ ਕਰ ਦੂ ਬਾਈ?
ਬਾਬੇ ਦੀ ਕਿਰਪਾ ਨਾਲ ਬਾਈ ਬਾਹਲਾ ਤਾਂ ਨਹੀਂ ਮੈਂ ਕਹਿੰਦਾ, 26-27 ਕਿਲੋ ਦੁੱਧ ਖੁੱਲਾ ਨਾਪ ਦੂਗੀ, 23-24 ਕਿਲੋ ਦੁੱਧ ਪਹਿਲੇ ਸੂਏ ਦਿੱਤਾ ਵਾ।
ਬਾਕੀ ਬੱਚਾ ਵੀ ਵੱਛੀ ਆ।
ਮਗਰ ਵੱਛੀ ਆ ਬਾਈ ਉਹ।
ਸਹੀ ਗੱਲ ਆ ਬਾਈ, ਥਣ ਲੇਵੇ ਦੀ ਆ ਗਈ ਸਾਫ ਸੁਥਰੀ, ਬਹੁਤ ਚੰਗਾ ਥਣ ਲੱਗਿਆ ਵਾ ਕਰਮ ਵਾਲੇ ਨੂੰ, ਪੂਰਾ ਬਿੱਥੀ ਤੇ ਕਹਿ ਸਕਦੇ ਜਿਹੜਾ ਥਣ।
ਥਣ ਲੇਵੇ ਦਾ ਤਾਂ ਮੁੱਲ ਹੀ ਕੋਈ ਨਹੀਂ ਡਾਕਟਰ, ਫਾੜੀ ਵਾਲਾ ਲੱਗਿਆ ਵਾ ਭੈਣ ਦੇ ਯਾਰ ਦੀ, ਦੇਖ ਕਿਹੋ ਜਿਹਾ ਥਣ ਲੱਗਿਆ ਵਾ।
ਕਿਆ ਬਾਤ।
ਹਜੇ ਵੱਛੀ ਭਲਾ ਭੁਲਾ ਚ ਆ ਗਈ, ਜਦੋਂ ਨਿਕਲ ਗਈ ਤੈਨੂੰ ਹੋਰ ਵੀ ਦੱਸੂ।
ਸਹੀ ਗੱਲ ਆ ਬਾਈ। ਤੇ ਜੱਗੀ ਬਾਈ, 2 ਨੰਬਰ ਤੇ ਕਿਹੜਾ ਸੂਆ ਆ ਗਿਆ?
ਉਹ ਵੀ ਬਾਈ ਦੂਜਾ ਸੂਆ ਆਜੋ, ਦਿਖਾਵਾਂ ਤੁਹਾਨੂੰ ਨੇੜੇ ਹੋ ਕੇ।
ਥਣ ਲੇਵੇ ਦੀ ਬਾਈ ਸਾਫ।
ਬਾਈ ਇਹ ਵੀ ਬਹੁਤ ਸਾਫ ਸੁਥਰੀ, ਆ ਜਾ ਇੱਧਰ ਨੂੰ ਆ ਜਾ ਡਾਕਟਰ।
ਕਿਆ ਬਾਤ ਆ, ਵਜਨ ਵੁਜਨ ਵਾਲੀ ਆ ਵੈੜ ਪੂਰੀ ਹਨਾ।
ਹਾਂ, ਮੈਂ ਕਹਿੰਦਾ ਕੀ ਪੁੱਛਦਾ ਬਾਈ, ਹੋ ਜਾ ਪੁੱਤ ਇਹਨੂੰ ਓਏ। ਲੈ।
ਫੀਡਿੰਗ ਫੂਡਿੰਗ ਦੇਖੋ, ਕਿਆ ਬਾਤ ਆ।
ਇਹ ਦੂਜੇ ਸੂਏ ਸੂਈ ਆ ਬਾਈ।
ਕਿੰਨੇ ਦਿਨ?
ਇਹਨੂੰ 4-5 ਦਿਨ ਹੋ ਗਏ ਸੂਈ ਨੂੰ। ਇਹਦੇ ਥੱਲੇ ਹੁਣ ਇਸ ਟਾਈਮ ਹੈਗਾ 16-17 ਕਿਲੋ ਬੋਲਾ।
ਬੱਚਾ ਵੱਛਾ ਆ ਗਿਆ।
ਇਹਦੇ ਮਗਰ ਵੱਛਾ ਆ ਗਿਆ ਵੱਡੇ ਭਾਈ।
ਠੀਕ ਹੈ ਬਾਈ, ਬਰੀਡ ਦੇਖੋ ਬਾਈ ਵੈੜ ਦੀ, ਕਿਆ ਬਾਤ ਆ, ਫੁੱਲ ਜਾਤ ਵਾਲੀ ਆ ਗਈ।
ਫੁੱਲ ਬਰੀਡ ਆ ਦੋਨਾਂ ਦੀ, ਨਸਲ ਬਰੀਡ ਦਾ ਤਾਂ ਕੋਈ ਦੋਨਾਂ ਦਾ ਨਹੀਂ ਮੁੱਲ ਬਾਈ ਯਾਰ।
ਦੋਵਾਂ ਦੇ ਮੁੱਲ ਨਹੀਂ, ਬਾਕੀ
ਥਣ ਥੁਣ ਬਹੁਤ ਜ਼ਿਆਦਾ ਚੰਗੇ ਵੇ, ਬਾਕੀ ਤਾਜ਼ੀਆਂ ਸੂਈਆਂ ਵੇ, ਵੀਡੀਓ ਆਪਣੇ ਕੋਲੇ ਬਕਾਇਦਾ ਜੇਰ ਦੀ ਐਨ ਜਮਾਂ ਡਨ ਨਾ ਬਣੀ ਵੀ।
ਤੇ ਮੁੱਲ ਇਹਦਾ ਬਾਈ?
ਮੁੱਲ ਇਹਦਾ ਬਾਈ 85,000 ਰੁਪਿਆ ਬੱਚੀ।
ਠੀਕ ਆ, ਇਹਦਾ ਮੁੱਲ ਬਾਈ?
ਇਹਦਾ 1.10 ਰੱਖਿਆ ਬੱਚੀ।
ਇਹਦਾ 1 ਲੱਖ ਰੁਪਿਆ ਤੇ 10,000 ਰੁਪਿਆ। ਬਾਕੀ ਕਹਿੰਦਾ ਬਾਈ ਕਹਿੰਦਾ ਮਾਣ ਤਾਣ ਆਏਗਾ ਇਹਦਾ ਕਰ ਦਿਆਂਗੇ। ਸ਼ਾਰਟ ਨੂੰ ਵੇਖਣ ਲਈ ਧੰਨਵਾਦ ਜੀ।